6 ਦਿਨਾਂ ਦੇ ਨਾ ਪੂਰੇ ਬਿਜ਼ੀ ਸ਼ਡਿਊਲ ਤੋਂ ਮਗਰੋਂ ਐਤਵਾਰ ਮਸਾਂ ਆਉਂਦਾ। ਤੇ ਅੱਜ ਅਸੀਂ ਬਣਾਇਆ ਵੀ ਪਲਾਨ ਆਲੂ ਵਾਲੇ ਬਣਾਉਣੇ। ਆਲੂ ਛਿੱਲਣੇ ਸ਼ੁਰੂ ਹੁੰਦੇ ਨਹੀਂ ਤੇ Scooby ਸਿਉਂ ਪਹਿਲਾਂ ਹੀ ਹਾਜ਼ਰ ਹੋ ਜਾਂਦਾ ਸਾਡਾ। ਇਹ ਐਡਾ ਕੀੜਾ ਆਲੂਆਂ ਦਾ, ਇਹਨੂੰ ਭਲਾ ਅੱਧਾ ਕਿਲੋ ਆਲੂ ਖਵਾ ਦਿਓ ਛਿੱਲ ਛਿੱਲ ਕੇ।
ਲਓ ਜੀ, ਹੁਣ ਛਿੱਲ ਲਿਆ ਆਪਾਂ ਪਿਆਜ਼, ਆਲੂ, ਅਦਰਕ, ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਤੇ ਬਣਾਉਂਦੇ ਆਂ ਅੱਗੇ ਇਹਨਾਂ ਨੂੰ ਸਾਰਿਆਂ ਨੂੰ ਮੈਸ਼ ਕਰਕੇ। ਲਓ ਜੀ, ਹੁਣ ਰਿੜਕ ਕੇ ਮਲਾਈ ਤੇ ਕੱਢਦੇ ਆਪਾਂ ਮੱਖਣੀ। ਲਓ ਜੀ, ਸਾਡਾ ਤੰਦੂਰ ਤਪ ਰਿਹਾ ਤੇ ਤੰਦੂਰ ਤਪਣ ਦੀ ਵੇਟ ਕਰਦੇ ਆਂ। ਤੇ ਇੱਧਰ ਸਾਡੇ ਵੇਲਣ ਵਾਲੇ ਸਾਹਿਬ ਬੈਠੇ ਆ।
ਵੇਲਣਾ ਮੰਤਰੀ।
ਵੇਲਣਾ ਮੰਤਰੀ ਸਾਡੇ ਬੈਠੇ ਆ।
ਉਹ ਸਾਡੇ ਕਮੈਂਟੇਟਰ।
ਉਹ ਸਾਡੇ ਕਮੈਂਟੇਟਰ ਬੈਠੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਪਰੌਂਠੇ ਜਿਹੜੇ ਆਪਾਂ ਵੇਲਣੇ ਸ਼ੁਰੂ ਕਰਤੇ ਆ ਬਸ। ਇਹ ਆਪਣਾ ਆਲੂ, ਪਿਆਜ਼, ਅਦਰਕ ਤੇ ਮਿਰਚਾਂ ਦਾ ਜਿਹੜਾ ਮੈਸ਼ ਤਿਆਰ ਕੀਤਾ ਸੀਗਾ। ਸਾਡੇ ਬਾਪੂ ਜੀ ਕਹਿੰਦੇ ਹੁੰਦੇ ਸੀਗੇ ਵੀ ਇਹ ਜਦੋਂ ਕਾਲਜ ਪੜ੍ਹਦੇ, ਪੀਜੀ ਵੇਲੇ ਰੋਟੀਆਂ ਵੇਲਦੇ ਹੁੰਦੇ ਸੀ, ਤੇ ਅੱਜ ਨਾ ਟੈਸਟ ਲਿਆ ਜਾਣਾ। ਵੇਹਨੇ ਰੋਟੀਆਂ ਗੋਲ ਵੇਲਦੇ ਆ ਕਿ ਕਿਹੜੀ ਆਕਾਰ ਚ ਵੇਲਣਗੇ ਇਹ। ਲੱਗ ਜੂ ਪਤਾ ਅੱਜ।
ਚੱਕ ਬਣਾ ਤੀ ਆ ਵਧੀਆ।
ਚੰਦ ਸ਼ੇਪ ਪਰੌਂਠੇ ਹੀ ਹੋਣਗੇ ਜੀ, ਚੰਦ ਸ਼ੇਪ।
ਲਓ ਜੀ, ਤੰਦੂਰ ਵੀ ਤਪਣ ਵਾਲਾ ਤੇ ਦੋ ਪਰੌਂਠੇ ਜਿਹੜੇ ਵੇਲ ਕੇ ਰੱਖ ਦਿੱਤੇ ਆ। ਜਿਹੜੇ ਹਿਸਾਬ ਨਾਲ ਇਹ ਵੇਲੀ ਜਾਂਦੇ, ਮੈਨੂੰ ਸ਼ਾਮ ਨੂੰ ਹੀ ਖਾਵਾਂਗੇ ਪਰੌਂਠੇ ਅੱਜ ਤਾਂ। ਲਓ ਜੀ, ਚਾਰ ਪਰੌਂਠੇ ਵੇਲ ਕੇ ਤਿਆਰ ਕਰਤੇ, ਲਾਉਣੇ ਇਹਨਾਂ ਨੂੰ ਤੰਦੂਰ 'ਚ। ਪਹਿਲਾ ਪਰੌਂਠਾ ਲਾਤਾ ਤੇ ਦੂਜਾ ਵੀ ਲਾਤਾ ਤੰਦੂਰ 'ਚ। ਓਏ ਚੱਲ ਉਧਰ।
ਨਹੀਂ, ਆਹ ਕੌਣ ਏ?
ਵਿੱਚ ਵਿੱਚ ਹੀ ਭੁੰਨਿਆ ਜਾਏਗਾ ਤੂੰ ਵੀ। ਜਿਹੜੇ ਹਿਸਾਬ ਨਾਲ ਪਰੌਂਠੇ ਤੰਦੂਰ 'ਚ ਪੱਕੀ ਜਾਂਦੇ ਆ, ਮੈਨੂੰ ਲੱਗਦਾ ਪਰੌਂਠੇ ਅਸੀਂ ਪਕਾ ਲੈਣੇ ਤੇ ਤੰਦੂਰ ਠੰਡਾ ਹੋ ਜਾਣਾ। ਤੇ ਇੱਧਰ ਸਾਡਾ ਵੇਲਣ ਵਾਲਾ ਭਾਈ ਹਜੇ ਬਹੁਤ ਪਿੱਛੇ ਫਿਰਦਾ।
ਲਓ ਜੀ, ਆਹ ਤਿੰਨ ਪਰੌਂਠੇ ਲੱਗ ਚੁੱਕੇ ਨੇ ਤੇ ਤਿੰਨ ਬਣ ਚੁੱਕੇ ਨੇ। ਤੇ ਦੇਖੋ ਜੀ, ਕਿੰਨੇ ਸਵਾਦਿਸ਼ਟ ਲੱਗ ਰਹੇ ਨੇ ਇਹ ਪਰੌਂਠੇ। ਜੀ ਤਾਂ ਕਰਦਾ ਹੁਣੇ ਹੀ ਖਾ ਲਈਏ। ਉਧਰੋਂ ਭਾਵੇਂ ਬਣਾਈ ਜਾਣ, ਮੈਂ ਇਧਰੋਂ ਖਾਈ ਜਾਵਾਂ।
ਬਾਕੀ ਪੇੜੇ ਤਾਂ ਚੱਲ ਠੀਕ ਆ, ਤੇ ਆਹ ਪੇੜਾ ਦੇਖੋ।
ਤੇ ਹੱਥ ਮੇਰਾ ਖੁੱਲ੍ਹਾ, ਤੁਹਾਨੂੰ ਪਤਾ ਤਾਂ ਹੈ, ਮੇਰੇ ਤੋਂ ਛੋਟੇ ਛੋਟੇ ਕੰਮ ਨਹੀਂ ਹੁੰਦੇ।
ਮੇਰੇ ਹੱਥ ਜਿੱਡਾ ਪੇੜਾ ਬਣਾਤਾ ਵੇਖੋ ਇਹ। ਤੁਹਾਨੂੰ ਦਿਖਾਉਂਦੇ ਆ ਪੇੜੇ ਦੇ ਬਰਾਬਰ ਰੱਖ ਕੇ। ਵੇਖੋ ਕਿੰਨਾ ਫਰਕ ਆ।
ਆ ਗੰਢਾ ਹੀ ਬਾਹਰ ਭੱਜ ਆਇਆ, ਆ ਕਿੱਧਰ ਬਾਹਰ ਨਿਕਲਿਆ ਪਿਆਜ਼।
ਕੋਈ ਨਹੀਂ, ਭੱਜ ਲਊਗਾ।
ਚੱਲ ਕੋਈ ਨਾ, ਕਰਤਾ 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 ਸੈੱਟ ਕਰ।
ਗੋਲ ਇਹ ਵੀ ਨਹੀਂ ਬਣੀ ਇਹਨਾਂ ਤੋਂ ਸਹੀ। ਆ ਕੀ ਉੱਤੇ ਗੰਢੇ ਕੱਢੇ ਵੇਖੋ ਇਹਨਾਂ ਦੇ। ਮੰਮਾ ਉਧਰ ਚਲੇ ਗਏ ਪੇੜੇ ਕਰਨ ਤੇ ਪਿੱਛੋਂ ਪਰੌਂਠੇ ਦਾ ਤੁਸੀਂ ਵੇਖੋ ਕੀ ਹਾਲ ਹੋ ਗਿਆ। ਆਪਾਂ ਬੈਠੇ ਸੀ ਵਿਹਲੇ ਤੇ ਮਾਤਾ ਜੀ ਕਹਿੰਦੇ ਚੱਲ ਲਿਆ ਮੱਖਣੀ ਤੇ ਚੋਪੜ ਪਰੌਂਠੇ। ਆਪਾਂ ਕੱਢਦੇ ਹੁਣ ਮੱਖਣੀ ਤੇ ਜਾ ਕੇ ਚੋਪੜਦੇ ਆਂ।
ਕੀ ਕਹਿੰਦਾ ਇਹ?
ਲਓ ਜੀ, ਪਾਤਾ ਆਪਾਂ ਵੀ ਯੋਗਦਾਨ ਪਰੌਂਠਿਆਂ 'ਚ। ਪਰੌਂਠੇ ਚੋਪੜਨੇ ਕਰਤੇ ਸ਼ੁਰੂ।
ਇਧਰੋਂ ਮੈਂ ਵੀ ਖਾਣਾ ਸ਼ੁਰੂ ਕਰਦਾ।
ਖਾਣ ਦੇ ਇਕੱਠੇ ਬਹਿ ਕੇ ਖਾਵਾਂਗੇ ਸਾਰੇ ਜਾਣੇ। ਅੱਧੇ ਘੰਟੇ ਦੀ ਮਿਹਨਤ ਤੋਂ ਬਾਅਦ ਅਸੀਂ ਪਰੌਂਠੇ ਤੰਦੂਰ ਤੋਂ ਲਾਹ ਕੇ ਤੇ ਆ ਗਏ ਏਸੀ ਵਾਲੇ ਅੰਦਰ। ਤੇ ਨਾਲ ਅਸੀਂ ਲਿਆ ਮਿਰਚ ਦਾ ਅਚਾਰ, ਮੱਖਣੀ, ਦਹੀਂ, ਲੱਸੀ। ਹੁਣ ਖਾਂਦੇ ਆ। ਬਾਕੀ ਦਿਨ ਦਾ ਅੱਗੇ ਸਾਡਾ ਵਲੌਗ ਵੇਖਣ ਲਈ ਸਾਡੇ ਵਲੌਗ ਨਾਲ ਜੁੜੇ ਰਹੋ। ਹਾਂਜੀ ਦੋਸਤੋ, ਹੁਣ ਆਪਾਂ ਪਰੌਂਠੇ ਖਾ ਲਏ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਭੈਣ ਨੇ ਭੇਜੀ ਸੀ ਰੱਖੜੀ ਆਪਣੇ ਲਈ। ਤੇ ਆਪਾਂ ਕੱਢਦੇ ਹਾਂ ਹੁਣ ਰੱਖੜੀ ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਆਇਆ ਇਸ ਵਾਰੀ ਆਪਣਾ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਕੱਢਾਂਗੇ ਰੱਖੜੀਆਂ। ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਰੱਖੜੀ ਭੇਜੀ ਐਤਕੀ ਭੈਣ ਨੇ। ਦੋ ਰੱਖੜੀਆਂ ਆਪਾਂ ਕੱਢ ਲਈਆਂ ਤੇ ਦੇਖਦੇ ਹਾਂ ਹੋਰ ਕਿੰਨੀਆਂ ਦੇ ਵਿੱਚ। ਇੱਕ ਡਰਾਈ ਕੇਕ ਦਾ ਪੈਕੇਟ, ਦੋ ਰੱਖੜੀਆਂ ਹੋਰ ਨਿਕਲ ਆਈਆਂ। ਇਹ ਮੈਨੂੰ ਲੱਗਦਾ ਸ਼ਾਇਦ ਮੰਮਾ ਵਾਸਤੇ ਹੋਊਗੀ ਤੇ ਉਹ ਪਾਪਾ ਵਾਸਤੇ। ਇਹ ਰੱਖੜੀ ਮੈਨੂੰ ਲੱਗਦਾ ਮੇਰੇ ਲਈ ਹੋਊਗੀ। ਹਾਂ, ਇਹ ਮੇਰੀ ਰੱਖੜੀ ਆ। ਤੇ ਹੁਣ ਇਹ 'ਚ ਆਪਾਂ ਦੇਖਦੇ ਹਾਂ ਗਿਫਟ ਬਾਕਸ ਦੇਖੋ ਤੁਸੀਂ, Gift box, cake, biscuits, chocolates, chips, cold drink ਦੇ ਕੈਨ। ਬਹੁਤ ਹੀ ਵਧੀਆ ਗਿਫਟ ਭੇਜੇ ਨੇ ਐਤਕੀ ਦੀਦੀ ਨੇ ਤੇ ਬਹੁਤ ਹੀ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ। ਇੱਦਾਂ ਦੇ ਵਲੌਗ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ Pendu Innovations ਦੇ ਨਾਲ ਤੇ ਮਿਲਦੇ ਆ ਤੁਹਾਨੂੰ ਅਸੀਂ ਅਗਲੇ ਵਲੌਗ ਦੇ।